ਤਾਂ ਇੱਥੇ ਬਾਦਲ ਸਰਕਾਰ ਨੇ ਵੀ ਕਿਸੇ ਸਮੇਂ ਦਾਅਵਾ ਕੀਤਾ ਕਿ ਇੱਥੇ ਜਿਹੜੇ ਮਜ਼ਦੂਰ ਆ, ਜਾਣੀ ਜਿਹੜੇ ਪੰਚਾਇਤੀ ਜਗ੍ਹਾ ਦੇ ਵਿੱਚ ਸ਼ਾਮਲਾਟ 'ਚ ਰਹਿੰਦੇ ਆ, ਉਹਨਾਂ ਨੂੰ ਜਿਹੜੇ ਮਾਲਕੀ ਹੱਕ ਦਿੱਤੇ ਜਾਣਗੇ। ਉਸ ਤੋਂ ਬਾਅਦ ਚੰਨੀ ਨੇ ਵੀ ਇਹੋ ਜਿਹੀ ਭਕਾਈ ਮਾਰੀ ਸੀ ਤੇ ਆ ਭਗਵੰਤ ਮਾਨ ਨੇ ਵੀ ਜਾਣੀ ਭਕਾਈ ਬਥੇਰੇ ਵਾਰੀ ਮਾਰੀ ਹੈ। ਮਜ਼ਦੂਰ ਜਥੇਬੰਦੀਆਂ ਦੇ ਵਿੱਚ ਬਹੁਤ ਵਾਰੀ ਇਹਨਾਂ ਨੇ ਮੰਨਿਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ 3 ਰੋਜ਼ਾ ਧਰਨਾ ਲਾਇਆ ਗਿਆ ਚੰਡੀਗੜ੍ਹ ਦੇ ਵਿੱਚ। ਉੱਥੇ ਭਗਵੰਤ ਮਾਨ ਨੇ ਇਹ ਗੱਲ ਮੰਨੀ, ਕਿਉਂਕਿ ਮੰਗ ਹੈ ਮਜ਼ਦੂਰ ਜਥੇਬੰਦੀਆਂ ਦੀ ਲੰਮੇ ਸਮੇਂ ਤੋਂ ਵੀ ਜਿੱਥੇ ਮਜ਼ਦੂਰ ਬੈਠੇ ਆ, ਉਹਨਾਂ ਨੂੰ ਉਸ ਜਗ੍ਹਾ ਦੇ ਮਾਲਕੀ ਹੱਕ ਦਿੱਤੇ ਜਾਣ। ਤਾਂ ਭਗਵੰਤ ਮਾਨ ਨੇ ਕਿਹਾ ਕਿ ਅਸੀਂ 7000 ਪਿੰਡ ਦਾ ਸਰਵੇ ਕਰਾ ਲਿਆ, 5000 ਪਿੰਡ ਦਾ ਸਰਵੇ ਰਹਿੰਦਾ, ਜਾਣੀ ਸਰਵੇ 6 ਮਹੀਨੇ ਚ ਹੋ ਜਾਊਗਾ, ਸਾਨੂੰ 6 ਮਹੀਨੇ ਦਾ ਟਾਈਮ ਦਿਓ ਤੇ ਅਸੀਂ ਉਹ ਸਾਰੇ ਦੇ ਸਾਰੇ ਪੰਜਾਬ ਦੇ ਵਿੱਚ ਮਜ਼ਦੂਰਾਂ ਨੂੰ ਉਹਦੇ ਮਾਲਕੀ ਹੱਕ ਦੇਵਾਂਗੇ। ਪਰ ਹੋ ਉਲਟਾ ਰਿਹਾ ਕਿ ਇਹਨਾਂ ਦੇ ਐਮਐਲਏ ਜਿਹੜੇ ਲੋਕ ਬੈਠੇ ਆ, ਸਿਰਫ ਮਜ਼ਦੂਰਾਂ ਨੂੰ ਹੀ ਟਾਰਗੇਟ ਕਰ ਰਹੇ ਆ।